ਤਾਂ ਤਸਵੀਰਾਂ ਦੇਖੋ। ਦੇਖ ਸਕਦੇ ਹੋ ਤੁਸੀਂ, ਨਗਾੜਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਉਹ Srinagar ਤੋਂ ਹੋ ਰਹੀ ਹੈ। ਦੇਖ ਸਕਦੇ ਹੋ, ਫਾਰੂਕ ਅਬਦੁੱਲਾ ਜਿਹੜੇ ਨੇ ਉਹ ਤਸਵੀਰਾਂ 'ਚ ਨਜ਼ਰ ਆ ਰਹੇ ਨੇ।
ਮੈਂ ਮਗਰੋਂ ਆਇਆ, ਮੈਂ ਮਗਰੋਂ ਆਇਆ, ਮੈਂ ਕਦੇ ਨਹੀਂ ਕਹਿੰਦਾ ਹੁੰਦਾ ਤੈਨੂੰ।
ਤਾਂ ਤਸਵੀਰਾਂ ਦੇਖੋ। ਦੇਖ ਸਕਦੇ ਹੋ ਤੁਸੀਂ, ਨਗਾੜਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਉਹ Srinagar ਤੋਂ ਹੋ ਰਹੀ ਹੈ। ਦੇਖ ਸਕਦੇ ਹੋ, ਫਾਰੂਕ ਅਬਦੁੱਲਾ ਜਿਹੜੇ ਨੇ ਉਹ ਤਸਵੀਰਾਂ 'ਚ ਨਜ਼ਰ ਆ ਰਹੇ ਨੇ।
ਮੈਂ ਮਗਰੋਂ ਆਇਆ, ਮੈਂ ਮਗਰੋਂ ਆਇਆ, ਮੈਂ ਕਦੇ ਨਹੀਂ ਕਹਿੰਦਾ ਹੁੰਦਾ ਤੈਨੂੰ।
ਤਾਂ ਤਸਵੀਰਾਂ ਦੇਖੋ। ਦੇਖ ਸਕਦੇ ਹੋ ਤੁਸੀਂ, ਨਗਾੜਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਉਹ Srinagar ਤੋਂ ਹੋ ਰਹੀ ਹੈ। ਦੇਖ ਸਕਦੇ ਹੋ, ਫਾਰੂਕ ਅਬਦੁੱਲਾ ਜਿਹੜੇ ਨੇ ਉਹ ਤਸਵੀਰਾਂ 'ਚ ਨਜ਼ਰ ਆ ਰਹੇ ਨੇ।
ਮੈਂ ਮਗਰੋਂ ਆਇਆ, ਮੈਂ ਮਗਰੋਂ ਆਇਆ, ਮੈਂ ਕਦੇ ਨਹੀਂ ਕਹਿੰਦਾ ਹੁੰਦਾ ਤੈਨੂੰ।
ਤਾਂ ਤਸਵੀਰਾਂ ਦੇਖੋ। ਦੇਖ ਸਕਦੇ ਹੋ ਤੁਸੀਂ, ਨਗਾੜਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਉਹ Srinagar ਤੋਂ ਹੋ ਰਹੀ ਹੈ। ਦੇਖ ਸਕਦੇ ਹੋ, ਫਾਰੂਕ ਅਬਦੁੱਲਾ ਜਿਹੜੇ ਨੇ ਉਹ ਤਸਵੀਰਾਂ 'ਚ ਨਜ਼ਰ ਆ ਰਹੇ ਨੇ।
ਮੈਂ ਮਗਰੋਂ ਆਇਆ, ਮੈਂ ਮਗਰੋਂ ਆਇਆ, ਮੈਂ ਕਦੇ ਨਹੀਂ ਕਹਿੰਦਾ ਹੁੰਦਾ ਤੈਨੂੰ।
ਤਾਂ ਤਸਵੀਰਾਂ ਦੇਖੋ।
ਦੇਖ ਸਕਦੇ ਹੋ ਤੁਸੀਂ, ਨਗਾੜਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਆ ਉਹ Srinagar ਤੋਂ ਹੋ ਰਹੀ ਹੈ। ਦੇਖ ਸਕਦੇ ਹੋ, ਫਾਰੂਕ ਅਬਦੁੱਲਾ ਜਿਹੜੇ ਨੇ ਉਹ ਤਸਵੀਰਾਂ 'ਚ ਨਜ਼ਰ ਆ ਰਹੇ ਨੇ।
ਮੈਂ ਕਦੇ ਨਹੀਂ ਕਹਿੰਦਾ ਹੁੰਦਾ ਤੈਨੂੰ।